ਪ੍ਰੈਸ ਨੋਟ ਮਿਤੀ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ। ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਇਲਾਕਾ ਥਾਣਾ ਲੋਹੀਆਂ ਵਿਖੇ ਸੈਂਸੇਸ਼ਨਲ ਗੈਂਗ ਰੇਪ ਨੂੰ ਅੰਜਾਮ ਦੇਣ ਵਾਲੇ ਤਿੰਨ ਦੋਸ਼ੀ ਗ੍ਰਿਫਤਾਰ। ਸ਼੍ਰੀ ਹਰਵਿੰਦਰ ਸਿੰਘ ਵਿਰਕ ਪੀਪੀਐਸ, ਸੀਨੀਅਰ ਕਪਤਾਨ ਪੁਲਿਸ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮਾਜ ਦੇ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀ ਸਰਬਜੀਤ ਰਾਏ ਪੀਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਅਤੇ ਸ਼੍ਰੀ ਇੰਦਰਜੀਤ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਅਤੇ ਸ਼੍ਰੀ ਓਂਕਾਰ ਸਿੰਘ ਬਰਾੜ ਪੀਪੀਐਸ, ਉਪ ਪੁਲਿਸ ਕਪਤਾਨ, ਸ਼੍ਰੀ ਸੁਖਪਾਲ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਜ਼ਿਲ੍ਹਾ ਜਲੰਧਰ ਦਿਹਾਤੀ ਜੀ ਦੀ ਅਗਵਾਈ ਹੇਠ ਇੰਸਪੈਕਟਰ ਪੁਸ਼ਪ ਬਾਲੀ, ਇੰਚਾਰਜ ਸੀਆਈਏ ਸਟਾਫ ਸਮੇਤ ਜਲੰਧਰ ਦਿਹਾਤੀ ਦੀ ਪੁਲਿਸ ਨੇ ਇਲਾਕਾ ਥਾਣਾ ਲੋਹੀਆਂ ਵਿਖੇ ਸੈਂਸੇਸ਼ਨਲ ਗੈਂਗ ਰੇਪ ਦੇ ਮੁੱਖ ਦੋਸ਼ੀ ਸਮੇਤ ਦੋ ਹੋਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਹਰਵਿੰਦਰ ਸਿੰਘ ਵਿਰਕ ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ ਮਿਤੀ ਤੇਈ ਜਾਂ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਦੀ ਦਰਮਿਆਨੀ ਰਾਤ ਨੂੰ ਵਕਤ ਕਰੀਬ ਸਾਢੇ ਬਾਰਾਂ ਵਜੇ ਪਿੰਡ ਕੰਗ ਕਲਾਂ ਵਿਖੇ ਮੋਟਰ ਪਰ ਖੇਤਾਂ ਵਿੱਚ ਮਿਹਨਤ ਮਜ਼ਦੂਰੀ ਕਰਦੇ ਪ੍ਰਵਾਸੀ ਮਾਂ ਅਤੇ ਧੀ ਨਾਲ ਉਸ ਦੇ ਜਵਾਈ ਅਤੇ ਛੋਟੇ ਤਿੰਨ ਬੱਚਿਆਂ ਨੂੰ ਬੰਦੀ ਬਣਾ ਕੇ ਹਥਿਆਰਾਂ ਦੀ ਨੋਕ ਤੇ ਗੈਂਗ ਰੇਪ ਕੀਤਾ ਗਿਆ ਸੀ, ਜਿਸ ਸਬੰਧੀ ਮਾਂ ਅਤੇ ਧੀ ਨੇ ਦੱਸਿਆ ਕਿ ਚਾਰ ਅਣਪਛਾਤੇ ਵਿਅਕਤੀ ਜਿਨ੍ਹਾਂ ਨੇ ਜ਼ਬਰਦਸਤੀ ਮੋਟਰ ਪਰ ਬਣੇ ਕਮਰੇ ਅੰਦਰ ਦਾਖਲ ਹੋ ਕੇ ਉਨ੍ਹਾਂ ਨਾਲ ਕੁੱਟਮਾਰ ਕੀਤੀ, ਉਸ ਦੇ ਜਵਾਈ ਅਤੇ ਛੋਟੇ ਬੱਚਿਆਂ ਨੂੰ ਦੂਸਰੇ ਕਮਰੇ ਵਿੱਚ ਬੰਦ ਕਰਕੇ ਮਾਂ ਵਿਧਵਾ ਉਮਰ ਕਰੀਬ ਪੈਂਤੀ ਸਾਲ ਨਾਲ ਤਿੰਨ ਵਿਅਕਤੀਆਂ ਵੱਲੋਂ, ਧੀ ਉਮਰ ਕਰੀਬ ਉੱਨੀ ਸਾਲ ਨਾਲ ਇੱਕ ਵਿਅਕਤੀ ਵੱਲੋਂ ਇੱਕ ਕਮਰੇ ਵਿੱਚ ਲਿਜਾ ਕੇ ਡਰਾ ਧਮਕਾ ਕੇ ਵਾਰੋ-ਵਾਰੀ ਗੈਂਗ ਰੇਪ ਕੀਤਾ ਅਤੇ ਧਮਕੀ ਦਿੱਤੀ ਸੀ, ਜਿਸ ਤੇ ਮਹਿਲਾ ਇੰਸਪੈਕਟਰ ਸੀਮਾ ਥਾਣਾ ਲੋਹੀਆਂ ਵੱਲੋਂ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਮਿਤੀ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਜੁਰਮ ਚੌਂਹਠ ਬੀਐਨਐਸ, ਸੱਤਰ ਬੀਐਨਐਸ, ਪੈਂਤੀ ਬੀਐਨਐਸ ਥਾਣਾ ਲੋਹੀਆਂ ਜ਼ਿਲ੍ਹਾ ਜਲੰਧਰ ਦਿਹਾਤੀ ਵਿਖੇ ਦਰਜ ਰਜਿਸਟਰ ਕਰਕੇ ਇਸ ਦੀ ਇਤਲਾਹ ਫੌਰਨ ਸੀਨੀਅਰ ਅਫਸਰਾਂ ਨੂੰ ਦਿੱਤੀ ਗਈ ਅਤੇ ਫੌਰੀ ਤੌਰ ਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ। ਪ੍ਰੈਸ ਨੂੰ ਹੋਰ ਜਾਣਕਾਰੀ ਦਿੰਦੇ ਹੋਏ ਸ਼੍ਰੀ ਹਰਵਿੰਦਰ ਸਿੰਘ ਵਿਰਕ ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ ਇਸ ਸੈਂਸੇਸ਼ਨਲ ਕ੍ਰਾਈਮ ਨੂੰ ਦੇਖਦੇ ਹੋਏ ਸ਼੍ਰੀ ਨਵੀਨ ਸਿੰਗਲਾ ਆਈਪੀਐਸ, ਡੀਆਈਜੀ ਜਲੰਧਰ ਰੇਂਜ ਜੀ ਵੱਲੋਂ ਵਿਸ਼ੇਸ਼ ਟੀਮ ਗਠਿਤ ਕਰਕੇ ਪੰਜਾਬ ਸਰਕਾਰ ਦੁਆਰਾ ਜ਼ਿਲ੍ਹਾ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਅਤੇ ਸਮਾਜ ਦੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਨੂੰ ਸਖਤ ਹਦਾਇਤ ਕਰਕੇ ਜਲਦ ਤੋਂ ਜਲਦ ਮੁਕੱਦਮਾ ਨੂੰ ਟਰੇਸ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਹਦਾਇਤ ਕੀਤੀ ਗਈ ਸੀ। ਜਿਸ ਤੇ ਸ਼੍ਰੀ ਸਰਬਜੀਤ ਰਾਏ ਪੀਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜੀ ਦੀ ਨਿਗਰਾਨੀ ਹੇਠ ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਸਖਤ ਮਿਹਨਤ ਕਰਦੇ ਹੋਏ ਵਿਗਿਆਨਿਕ, ਟੈਕਨੀਕਲ ਅਤੇ ਹਿਊਮਨ ਸੋਰਸਾਂ ਰਾਹੀਂ ਲੀਡ ਮਿਲਣ ਤੇ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਮਿਤੀ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਜੁਰਮ ਚੌਂਹਠ ਪੈਂਤੀ ਬੀਐਨਐਸ ਥਾਣਾ ਲੋਹੀਆਂ ਜ਼ਿਲ੍ਹਾ ਜਲੰਧਰ ਦਿਹਾਤੀ ਨੂੰ ਟਰੇਸ ਕਰਦੇ ਹੋਏ ਦੋਸ਼ੀਆਂ ਸਾਜਨ ਪੁੱਤਰ ਮਾਰਕ, ਰੋਕੀ ਪੁੱਤਰ ਲੇਟ ਸ਼ੌਕਤ ਵਾਸੀਆਨ ਨੇੜੇ ਜਲੰਧਰ public school, Guru Nanak colony, ward number ਇੱਕ, ਲੋਹੀਆਂ, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ। ਅਰਸ਼ਪ੍ਰੀਤ ਸਿੰਘ ਉਰਫ ਅਰਸ਼ ਪੁੱਤਰ ਰਣਜੀਤ ਸਿੰਘ ਵਾਸੀ ਪਿੰਡ ਪੂਨੀਆਂ, ਹਾਲ ਵਾਸੀ ਸ੍ਰੀ ਗੁਰੂ ਨਾਨਕ ਕਲੋਨੀ, ਵਾਰਡ ਨੰਬਰ ਦੋ, ਥਾਣਾ ਲੋਹੀਆਂ। ਚਾਰ ਰਾਜਨ ਉਰਫ ਰੋਹਿਤ ਪੁੱਤਰ ਮੰਗਲ ਵਾਸੀ ਨੇੜੇ ਜਲੰਧਰ public school, Guru Nanak colony, ward number ਇੱਕ, ਲੋਹੀਆਂ, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ ਨੂੰ ਮੁਕੱਦਮਾ ਵਿੱਚ ਨਾਮਜ਼ਦ ਕੀਤਾ ਗਿਆ ਅਤੇ ਸੂਚਨਾ ਮਿਲਣ ਤੇ ਖੰਡੂਰਨਮਾ ਰੈਸਟ ਹਾਊਸ ਨੇੜੇ ਰੇਲਵੇ ਸਟੇਸ਼ਨ ਲੋਹੀਆਂ, ਜ਼ਿਲ੍ਹਾ ਜਲੰਧਰ ਤੋਂ ਦੋਸ਼ੀ ਸਾਜਨ ਪੁੱਤਰ ਮਾਰਕ, ਰੋਕੀ ਪੁੱਤਰ ਲੇਟ ਸ਼ੌਕਤ ਵਾਸੀਆਂ ਨੇੜੇ ਜਲੰਧਰ ਪਬਲਿਕ ਸਕੂਲ, ਵਾਰਡ ਇੱਕ, ਲੋਹੀਆਂ, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ ਅਤੇ ਤੀਜਾ ਅਰਸ਼ਪ੍ਰੀਤ ਸਿੰਘ ਉਰਫ ਅਰਸ਼ ਪੁੱਤਰ ਰਣਜੀਤ ਸਿੰਘ ਵਾਸੀ ਪਿੰਡ ਪੂਨੀਆਂ, ਹਾਲ ਵਾਸੀ ਗੁਰੂ ਨਾਨਕ ਕਲੋਨੀ, ਵਾਰਡ ਨੰਬਰ ਦੋ, ਥਾਣਾ ਲੋਹੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਵਾਰਦਾਤ ਵਿੱਚ ਵਰਤੇ ਗਏ ਦੋ ਮੋਟਰਸਾਈਕਲ ਮਾਰਕਾ ਹੀਰੋ ਸਪਲੈਂਡਰ ਅਤੇ ਬਜਾਜ ਪਲੈਟੀਨਾ ਸਮੇਤ ਹਥਿਆਰ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਕਾਬੂਸ਼ੁਦਾ ਵਿਅਕਤੀਆਂ ਨੂੰ ਮੌਕਾ ਜਾਏ ਵਕੂਆ ਪਰ ਲਿਜਾ ਕੇ ਕ੍ਰਾਈਮ ਸੀਨ ਰਿਕ੍ਰੀਏਟ ਕਰਕੇ ਵੀਡੀਓਗ੍ਰਾਫੀ ਕੀਤੀ ਜਾਵੇਗੀ, ਜਿਨ੍ਹਾਂ ਦਾ ਚੌਥਾ ਸਾਥੀ ਰਾਜਨ ਉਰਫ ਰੋਹਿਤ ਪੁੱਤਰ ਮੰਗਲ ਵਾਸੀ ਨੇੜੇ ਜਲੰਧਰ ਪਬਲਿਕ ਸਕੂਲ, ਵਾਰਡ ਨੰਬਰ ਇੱਕ, ਲੋਹੀਆਂ, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ ਨੂੰ ਕਾਬੂ ਕਰਨ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਸਬੰਧੀ ਹੋਰ ਜਾਣਕਾਰੀ ਦਿੰਦੇ ਹੋਏ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਨੇ ਦੱਸਿਆ ਕਿ ਗ੍ਰਿਫਤਾਰ ਵਿਅਕਤੀਆਂ ਨੇ ਦੌਰਾਨੇ ਪੁੱਛਗਿੱਛ ਇਹ ਗੱਲ ਦੱਸੀ ਹੈ ਕਿ ਜਿਨ੍ਹਾਂ ਨੇ ਰਲ ਕੇ ਹਮਸਲਾਹ ਹੋ ਕੇ ਚੋਰੀ ਦੇ ਨਾਲ-ਨਾਲ ਗੈਂਗ ਰੇਪ ਵਰਗੇ ਘਿਨਾਉਣੇ ਅਪਰਾਧ ਨੂੰ ਅੰਜਾਮ ਦਿੱਤਾ ਅਤੇ ਗੈਂਗ ਰੇਪ ਤੋਂ ਬਾਅਦ ਉੱਥੇ ਪਈ ਵਿਦੇਸ਼ੀ ਸ਼ਰਾਬ ਪੀਤੀ। ਦੋਸ਼ੀ ਸਾਜਨ ਪੁੱਤਰ ਮਾਰਕ ਅਤੇ ਰੋਕੀ ਪੁੱਤਰ ਸ਼ੌਕਤ ਉਕਤਾਨ ਦੋਨਾਂ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਹੇਠ ਵੱਖ-ਵੱਖ ਥਾਣਿਆਂ ਵਿੱਚ ਮੁਕੱਦਮੇ ਦਰਜ ਰਜਿਸਟਰ ਹਨ, ਜਿਨ੍ਹਾਂ ਵਿੱਚੋਂ ਸਾਜਨ ਉਕਤ ਮਿਤੀ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਅਤੇ ਦੋਸ਼ੀ ਰੌਕੀ ਉਕਤ ਮਿਤੀ ਅੱਠ ਜੁਲਾਈ ਦੋ ਹਜ਼ਾਰ ਪੱਚੀ ਨੂੰ ਕਪੂਰਥਲਾ ਜੇਲ੍ਹ ਤੋਂ ਜ਼ਮਾਨਤ ਪਰ ਬਾਹਰ ਆਏ ਹੋਏ ਹਨ। ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਮਿਤੀ ਚੌਵੀ ਨਵੰਬਰ ਦੋ ਹਜ਼ਾਰ ਪੱਚੀ, ਜੁਰਮ ਚੌਂਹਠ ਬੀ ਐਨ ਐਸ, ਸੱਤਰ ਬੀ ਐਨ ਐਸ, ਤਿੰਨ ਸੌ ਇਕਵੰਜਾ ਬੀ ਐਨ ਐਸ, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ ਦਿਹਾਤੀ। ਗ੍ਰਿਫਤਾਰ ਦੋਸ਼ੀ: ਪਹਿਲਾ ਸਾਜਨ ਪੁੱਤਰ ਮਾਰਕ ਵਾਸੀ ਨੇੜੇ ਜਲੰਧਰ ਪਬਲਿਕ ਸਕੂਲ, ਵਾਰਡ ਨੰਬਰ ਇੱਕ, ਲੋਹੀਆਂ, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ, ਉਮਰ ਕਰੀਬ ਉੱਨੀ। ਦੂਜਾ ਰੌਕੀ ਪੁੱਤਰ ਲੇਟ ਸ਼ੌਕਤ ਵਾਸੀ ਨੇੜੇ ਜਲੰਧਰ ਪਬਲਿਕ ਸਕੂਲ, ਵਾਰਡ ਨੰਬਰ ਇੱਕ, ਲੋਹੀਆਂ, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ, ਉਮਰ ਕਰੀਬ ਉੱਨੀ। ਤੀਜਾ ਅਰਸ਼ਪ੍ਰੀਤ ਸਿੰਘ ਉਰਫ ਅਰਸ਼ ਪੁੱਤਰ ਰਣਜੀਤ ਸਿੰਘ ਵਾਸੀ ਪਿੰਡ ਪੂਨੀਆਂ, ਹਾਲ ਵਾਸੀ ਗੁਰੂ ਨਾਨਕ ਕਲੋਨੀ, ਵਾਰਡ ਨੰਬਰ ਦੋ, ਥਾਣਾ ਲੋਹੀਆਂ, ਉਮਰ ਕਰੀਬ ਅਠਾਰਾਂ ਸਾਲ। ਬਰਾਮਦਗੀ: ਇੱਕ ਮੋਟਰਸਾਈਕਲ ਮਾਰਕਾ ਹੀਰੋ ਸਪਲੈਂਡਰ ਬਿਨਾਂ ਨੰਬਰੀ, ਇੱਕ ਮੋਟਰਸਾਈਕਲ ਬਜਾਜ ਪਲੈਟੀਨਾ ਬਿਨਾਂ ਨੰਬਰੀ, ਕੁੱਲ ਦੋ ਮੋਟਰਸਾਈਕਲ। ਲੋੜੀਂਦਾ ਦੋਸ਼ੀ ਰਾਜਨ ਉਰਫ ਰੋਹਿਤ ਪੁੱਤਰ ਮੰਗਲ ਵਾਸੀ ਨੇੜੇ ਜਲੰਧਰ public school, Guru Nanak colony, ward number ਇੱਕ, ਲੋਹੀਆਂ, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ, ਉਮਰ ਉੱਨੀ ਸਾਲ। ਗ੍ਰਿਫਤਾਰ ਦੋਸ਼ੀ ਸਾਜਨ ਪੁੱਤਰ ਮਾਰਕ ਖਿਲਾਫ ਪਹਿਲਾਂ ਦਰਜ ਮੁਕੱਦਮੇ। ਪਹਿਲਾ ਮੁਕੱਦਮਾ ਨੰਬਰ ਨੱਬੇ ਮਿਤੀ ਉਨੱਤੀ ਅਪ੍ਰੈਲ ਦੋ ਹਜ਼ਾਰ ਚੌਵੀ, ਜੁਰਮ ਤਿੰਨ ਸੌ ਉਨਾਸੀ ਬੀ, ਚੌਂਤੀ ਚਾਰ ਸੌ ਗਿਆਰਾਂ, ਥਾਣਾ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਦੂਜਾ ਮੁਕੱਦਮਾ ਨੰਬਰ ਅਠੱਤਰ ਮਿਤੀ ਨੌਂ ਅਕਤੂਬਰ ਦੋ ਹਜ਼ਾਰ ਚੌਵੀ, ਜੁਰਮ ਇੱਕੀ ਇਕਾਹਠ ਪਚਾਸੀ N D P S act, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ ਦਿਹਾਤੀ। ਮੁਕੱਦਮਾ ਨੰਬਰ ਤਿੰਨ ਇੱਕ ਸੌ ਦਸ ਮਿਤੀ ਅਠਾਰਾਂ ਮਈ ਦੋ ਹਜ਼ਾਰ ਪੱਚੀ, ਜੁਰਮ ਤਿੰਨ ਸੌ ਇਕੱਤੀ ਤਿੰਨ ਬੀ ਐਨ ਐਸ, ਥਾਣਾ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਮੁਕੱਦਮਾ ਨੰਬਰ ਚਾਰ ਇਕਵੰਜਾ ਮਿਤੀ ਸਤਾਈ ਜੂਨ ਦੋ ਹਜ਼ਾਰ ਪੱਚੀ, ਜੁਰਮ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਬੀ ਐਨ ਐਸ, ਥਾਣਾ ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ। ਗ੍ਰਿਫਤਾਰ ਦੋਸ਼ੀ ਰੌਕੀ ਪੁੱਤਰ ਲੇਟ ਸ਼ੌਕਤ ਖਿਲਾਫ ਪਹਿਲਾਂ ਦਰਜ ਮੁਕੱਦਮੇ। ਪਹਿਲਾ ਮੁਕੱਦਮਾ ਨੰਬਰ ਤਿੰਨ ਮਿਤੀ ਤਿੰਨ ਮਾਰਚ ਦੋ ਹਜ਼ਾਰ ਚੌਵੀ, ਜੁਰਮ ਤਿੰਨ ਚਾਰ ਰੇਲਵੇ ਪ੍ਰਾਪਰਟੀ ਐਕਟ ਨੌ ਸੌ ਉੱਨੀ ਸੌ ਛਿਆਹਠ, ਥਾਣਾ ਆਰ ਪੀ ਐਫ ਨਕੋਦਰ, ਜ਼ਿਲ੍ਹਾ ਜਲੰਧਰ। ਮੁਕੱਦਮਾ ਨੰਬਰ ਨੱਬੇ ਮਿਤੀ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ, ਜੁਰਮ ਤਿੰਨ ਸੌ ਉਨਾਸੀ ਬੀ, ਚੌਂਤੀ ਚਾਰ ਸੌ ਗਿਆਰਾਂ, ਥਾਣਾ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਮੁਕੱਦਮਾ ਨੰਬਰ ਤਿੰਨ ਇਕਵੰਜਾ ਮਿਤੀ ਸਤਾਈ ਜੂਨ ਦੋ ਹਜ਼ਾਰ ਪੱਚੀ, ਜੁਰਮ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਬੀ ਐਨ ਐਸ, ਥਾਣਾ ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ। ਮੁਹੰਮਦ ਮਕਸੂਦ ਦੀ ਖਾਸ ਰਿਪੋਰਟ।
ਹਾਂਜੀ ਸਰ, ਜਿਹੜਾ ਇਹ ਮੈਟਰ ਹੋਇਆ ਸੀਗਾ ਲੜਕੀ ਤੇ ਉਹਦੀ ਮਦਰ ਦੇ ਨਾਲ, ਇਹ ਕੀ ਮੈਟਰ ਕੀ ਹੈਗਾ ਔਰ ਕਦੋਂ ਦੀ ਘਟਨਾ ਹੈ ਤੇ ਕੀ ਇਹਦੇ ਵਿੱਚ ਹੁਣ ਤੱਕ ਅਪਡੇਟ ਹੈ?
ਇਹ ਥਾਣਾ ਲੋਹੀਆਂ ਦੇ ਵਿੱਚ ਇੱਕ ਕੰਗ ਕਲਾਂ ਪਿੰਡ ਪੈਂਦਾ। ਕੰਗ ਕਲਾਂ ਤੋਂ ਅਸੀਂ ਜਦੋਂ ਕਾਕੜ ਕਲਾਂ ਨੂੰ ਜਾਂਦੇ ਹਾਂ, ਉੱਥੇ ਰਸਤੇ ਦੇ ਵਿੱਚ ਜਿਵੇਂ ਮੋਟਰ ਵੱਲ ਜਿਹੜੀ ਖੇਤ ਹੁੰਦੇ ਆ ਨਾ, ਉੱਥੇ ਇੱਕ ਕੁਆਟਰ ਬਣੇ ਹੋਏ ਸੀ ਜਿੱਥੇ ਲੇਬਰ ਰਹਿੰਦੀ ਸੀ। ਤਾਂ ਇਹ ਮੋਟਰ ਦਾ ਜਿਹੜਾ ਮਾਲਕ ਹੈਗੇ ਕੁਲਵਿੰਦਰ ਸਿੰਘ ਹੈਗੇ ਨੇ, ਨੰਬਰਦਾਰ ਹੈਗੇ ਕੰਗ ਕਲਾਂ ਪਿੰਡ ਦੇ, ਉਹਨਾਂ ਇਹ ਜ਼ਮੀਨ ਦੇ ਉੱਤੇ ਮਾਲਕ ਨੇ, ਇਹਨਾਂ ਦੀ ਮੋਟਰ ਹੈਗੀ ਸੀ। ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਹੈਗੇ ਸੀ ਉੱਥੇ ਇਹਨਾਂ ਦੇ ਜਿਹੜੇ ਪੁਰਾਣਾ ਘਰ ਸੀ, ਜਿਹਨੂੰ ਬਾਅਦ ਦੇ ਵਿੱਚ ਇਹਨਾਂ ਨੇ ਕਨਵਰਟ ਕੀਤਾ ਲੇਬਰ ਹਾਊਸ ਦੇ ਵਿੱਚ, ਉੱਥੇ ਜਿਹੜੇ ਹੈਗੇ ਨੇ ਇੱਕ ਪਰਿਵਾਰ ਜਿਹੜਾ ਪ੍ਰਵਾਸੀ ਪਰਿਵਾਰ ਹੈ ਉਹ ਰਹਿ ਰਿਹਾ ਸੀ। ਤਾਂ ਜਿਹੜਾ ਪ੍ਰਵਾਸੀ ਪਰਿਵਾਰ ਰਿਹਾ ਸੀ ਉਹ ਰਹਿ ਰਿਹਾ ਸੀ, ਉਹਦੇ ਵਿੱਚ ਇੱਕ ਲੇਡੀ ਸੀ, ਵਿਧਵਾ ਲੇਡੀ ਸੀ, ਵਿਡੋ ਜਿਹੜੀ ਲੇਡੀ ਸੀ, ਉਹਦੀ ਉਮਰ ਕਰੀਬ ਪੈਂਤੀ ਛੱਤੀ ਸਾਲ ਸੀ। ਇੱਕ ਉਹਦੀ ਬੇਟੀ ਰਹਿੰਦੀ ਸੀ ਜਿਹਦੀ ਉਮਰ ਅਠਾਰਾਂ ਉੱਨੀ ਸਾਲ ਦੀ ਉਮਰ ਸੀ ਐਂਡ ਉਹਦੀ ਬੇਟੀ ਅੱਗੇ ਮੈਰਿਡ ਸੀ, ਉਹਦੇ ਕੋਲੇ ਪੰਜ ਕੁ ਮਹੀਨੇ ਦਾ ਬੱਚਾ ਸੀ। ਤੇ ਇੱਕ ਇਹ ਜਿਹੜੀ ਲੇਡੀ ਹੈਗੀ ਸੀ ਉਹਦਾ ਸਨ ਇਨ ਲਾਅ ਜਿਹੜਾ ਜਵਾਈ ਸੀ, ਉਸਦੀ ਬੇਟੀ ਦਾ ਜਿਹੜਾ ਹਸਬੈਂਡ ਸੀ ਉਹ ਵੀ ਉੱਥੇ ਰਹਿ ਰਿਹਾ ਸੀ ਤੇ ਨਾਲ ਉਹਦੇ ਇੱਕ ਗਿਆਰਾਂ ਸਾਲ ਦਾ ਬੱਚਾ, ਇੱਕ ਦਸ ਸਾਲ ਦਾ ਬੱਚਾ ਵੀ ਰਹਿ ਰਿਹਾ ਸੀ। ਜਿਹੜੀ ਹੈਗੀ ਹੈ ਤੇਈ ਤੇ ਚੌਵੀ ਦੀ ਜਿਹੜੀ ਇੰਟਰਵੀਨਿੰਗ ਨਾਈਟ ਸੀ, ਸ਼ਨੀਵਾਰ ਆਪਣੇ ਸੰਡੇ ਦੀ ਤੇ ਮੰਡੇ ਦੀ ਇੰਟਰਵੀਨਿੰਗ ਨਾਈਟ, ਉਸ ਦਿਨ ਉਸ ਰਾਤ ਨੂੰ ਇੰਟਰਵੀਨਿੰਗ ਨਾਈਟ ਨੂੰ ਇੱਕ ਇਨਸੀਡੈਂਟ ਹੁੰਦੇ ਆ ਜਿਹੜੀ ਬੜੀ ਸੈਂਸੇਸ਼ਨਲ ਇਨਸੀਡੈਂਟ ਸੀ। ਸਾਡੇ ਕੋਲ ਮਾਰਨਿੰਗ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਚੌਵੀ ਤਰੀਕ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਕਿ ਤੇਈ ਤੇ ਚੌਵੀ ਦੀ ਦਰਮਿਆਨੀ ਰਾਤ ਨੂੰ, ਤੁਸੀਂ ਕਹਿ ਸਕਦੇ ਹੋ ਕਿ ਸੋਮਵਾਰ ਅਰਲੀ ਮਾਰਨਿੰਗ, ਐਤਵਾਰ ਦੀ ਰਾਤ ਤੇ ਸੋਮਵਾਰ ਦੀ ਅਰਲੀ ਮਾਰਨਿੰਗ ਨੂੰ ਚਾਰ ਜਿਹੜੇ ਅਣਪਛਾਤੇ ਵਿਅਕਤੀ ਉੱਥੇ ਆਉਂਦੇ ਆ ਰਾਤ ਨੂੰ, ਜਿਹੜੇ ਦਰਵਾਜ਼ਾ ਤੋੜ ਕੇ ਜਿਹੜੇ ਕਮਰੇ ਦੇ ਵਿੱਚ ਇਹ ਪਿੱਛੇ ਆਪਣਾ ਰਾਤ ਨੂੰ ਸੁੱਤੇ ਪਏ ਸੀ, ਉੱਥੇ ਆ ਕੇ ਇਹਨਾਂ ਨੇ ਉਹਨਾਂ ਨਾਲ ਮਾਰ ਕੁਟਾਈ ਕੀਤੀ। ਔਰ ਜਿਹੜੀ ਲੇਡੀ ਹੈਗੀ ਜਿਹਦੀ ਉਮਰ ਮੈਂ ਦੱਸਿਆ ਕਿ ਪੈਂਤੀ ਛੱਤੀ ਸਾਲ ਸੀ, ਉਹਦੇ ਨਾਲ ਇਹ ਜਿਹੜੇ ਚਾਰ ਨੌਜਵਾਨ ਵਿਅਕਤੀ ਆਏ ਸੀ ਉਹਨਾਂ ਦੇ ਵਿੱਚੋਂ ਤਿੰਨ ਜਣਿਆਂ ਨੇ ਉਹਦੇ ਨਾਲ ਗੈਂਗ ਰੇਪ ਕੀਤਾ। ਜਿਹੜਾ ਉਹਦਾ ਜਵਾਈ ਸੀ ਉਸ ਨੂੰ ਉਹਨਾਂ ਨੇ ਨਾਲ ਦੇ ਕਮਰੇ 'ਚ ਬੰਦ ਕੀਤਾ ਤੇ ਪਲੱਸ ਜਿਹੜਾ ਹੈਗਾ ਉਹਦੀ ਬੇਟੀ ਨਾਲ ਇੱਕ ਜਣੇ ਨੇ ਉਹਦੀ ਬੇਟੀ ਨਾਲ ਜਿਹੜਾ ਰੇਪ ਕੀਤਾ। ਤਾਂ ਇਹ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ। ਉਸ ਤੋਂ ਬਾਅਦ ਜਿਹੜੇ ਇਹ ਚਾਰੋਂ ਵਿਅਕਤੀ ਸੀ ਇਹ ਉੱਥੇ ਕਰੀਬ ਇੱਕ ਘੰਟਾ ਦੇ ਕਰੀਬ ਉੱਥੇ ਇਹਨਾਂ ਨੇ ਸਮਾਂ ਬਿਤਾਇਆ। ਇਹਨਾਂ ਨੇ ਉੱਥੇ ਉਹ ਜਿਹੜਾ ਮਾਲਕ ਸੀ ਉੱਥੇ ਜਗ੍ਹਾ ਦਾ, ਉਹਦੀ ਕੋਈ ਦਾਰੂ ਵੀ ਇੱਕ ਕਮਰੇ ਦੇ ਵਿੱਚ ਪਈ ਸੀ, ਵਿਦੇਸ਼ੀ ਸ਼ਰਾਬ ਦੀ ਕੋਈ ਬੋਟਲ ਪਈ ਸੀ, ਉਹ ਵੀ ਉਹਨੇ ਇਹਨਾਂ ਨੇ ਬਾਅਦ ਦੇ ਵਿੱਚ ਜਾਣ ਲੱਗਿਆ ਨੇ ਸੇਵਨ ਕੀਤਾ, ਉੱਥੇ ਪੀਤੀ। ਐਂਡ ਉੱਥੋਂ ਚੋਰੀ ਇਹਨਾਂ ਨੇ ਸਮਾਨ ਵੀ ਕੀਤਾ। ਉੱਥੇ ਮੋਟਰ ਦੀਆਂ ਤਾਰਾਂ ਸੀ, ਕੋਈ ਸਕ੍ਰੈਪ ਸੀ ਤੇ ਇੱਕ ਜਿਹੜਾ ਹੈਗਾ ਉਹਨਾਂ ਦਾ ਹੋਰ ਜਿਹੜਾ ਸਮਾਨ ਖੇਤੀ ਦੇ ਵਿੱਚ ਕੰਮ ਆਉਣ ਵਾਲਾ ਜਿਹੜਾ ਉਹ ਸਮਾਨ ਜਿਹੜਾ ਹੈਗਾ ਇਹਨਾਂ ਨੇ ਚੋਰੀ ਕੀਤਾ।
ਤਾਂ ਇਹ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਇਹਨੂੰ ਅਸੀਂ ਬੜੀ ਸੰਜੀਦਗੀ ਨਾਲ ਅ, ਅਸੀਂ ਇਹਨੂੰ ਇਨਵੈਸਟੀਗੇਟ ਕੀਤਾ। ਸਭ ਤੋਂ ਪਹਿਲਾਂ ਸਾਡੀ legal requirement F I R ਦਰਜ ਕਰਨੀ ਸੀ, ਉਹ ਰਿਕੁਆਇਰਮੈਂਟ ਕੀਤੀ। ਇਹਨਾਂ ਦੋਨਾਂ ਜਿਹੜੀਆਂ ਵਿਕਟਮ ਸੀ, ਉਹਨਾਂ ਦਾ ਪ੍ਰੋਪਰ ਮੈਡੀਕਲ ਕਰਵਾਇਆ ਗਿਆ। ਜੋ ਸਾਡੀਆਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਇਹਨੂੰ ਅੱਗੇ ਲੈ ਕੇ ਜਾਣਾ ਸੀ ਤਫਤੀਸ਼ ਨੂੰ, ਉਹਦੇ ਵਿੱਚ ਮੇਰੇ ਵੱਲੋਂ ਆਪਣੀ ਸੁਪਰਵਿਜ਼ਨ ਦੇ ਵਿੱਚ ਸਾਡੇ ਐਸਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ, ਇਹਨਾਂ ਦੀ ਨਿਗਰਾਨੀ ਦੇ ਵਿੱਚ ਅਸੀਂ ਜਿਹੜੀਆਂ ਨੇ ਟੀਮਸ ਗਠਿਤ ਕੀਤੀਆਂ, ਜਿਹਦੇ ਵਿੱਚ ਸਾਡੇ ਅੱਗੇ D S P D mister Inderjit Saini, D S P ਸਾਡੇ ਸ਼ਾਹਕੋਟ ਮਿਸਟਰ ਓਂਕਾਰ ਸਿੰਘ ਬਰਾੜ, ਸਾਡੇ ਇੰਸਪੈਕਟਰ ਲੋਹੀਆਂ ਗੁਰਸ਼ਰਨ ਸਿੰਘ ਸਬ ਇੰਸਪੈਕਟਰ ਤੇ ਸਾਡੇ ਇੰਸਪੈਕਟਰ ਸੀਆਈਏ, ਜਿਨ੍ਹਾਂ ਨੇ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਮੇਨ ਰੋਲ ਨਿਭਾਇਆ, ਇੰਸਪੈਕਟਰ ਪੁਸ਼ਪ ਬਾਲੀ। ਤੇ ਪਿੱਛੇ ਤੁਸੀਂ ਸਾਡੇ ਨਾਲ ਦੇਖ ਰਹੇ ਹੋ ਕਿ ਇਹ ਜਿਹੜੇ ਸਾਡੀ ਸਾਰੀ ਟੀਮ ਹੈ, ਜਿਹੜੀ ਸੀਆਈਏ ਦੇ ਵਿੱਚ ਤੈਨਾਤ ਹੈ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਤੈਨਾਤ ਹੈ, ਇਹਨਾਂ ਸਾਰਿਆਂ ਵੱਲੋਂ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਅ, ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਗਈ। ਤਾਂ ਸਾਡੇ ਕੋਲ ਇੱਕ ਲੀਡ ਜਿਹੜੀ ਹੈਗੀ ਇਹਦੇ ਵਿੱਚ ਆਉਂਦੀ ਆ ਕਿ ਇਹ ਜਿਹੜੇ ਅਸੀਂ ਟੈਕਨੀਕਲ ਇਨਪੁਟ ਦੇ ਉੱਤੇ, ਹਿਊਮਨ ਜਿਹੜੀ ਇੰਟੈਲੀਜੈਂਸ ਸੀ ਉਹਦੇ ਪੁੱਟ- ਜਿਹੜੀ ਇਨਪੁਟ ਆਈ ਸਾਡੇ ਕੋਲ, ਉਹਦੇ ਬੇਸਿਸ ਦੇ ਉੱਤੇ ਅਸੀਂ ਸਾਰੇ ਏਰੀਆ ਨੂੰ ਅਸੀਂ ਖੰਗਾਲ ਰਹੇ ਸੀ। ਇਹਦੇ ਵਿੱਚ ਸਾਡੇ ਨਾਲ ਜਿਹੜਾ ਹੈਗਾ ਮੀਡੀਆ ਵੱਲੋਂ ਕਾਫੀ ਸਹਿਯੋਗ ਕੀਤਾ ਗਿਆ ਤੇ ਲੋਕਲ ਮੀਡੀਆ ਵੱਲੋਂ ਵੀ ਇਹਦੇ ਵਿੱਚ ਸਹਿਯੋਗ ਕੀਤਾ ਗਿਆ, ਤੁਹਾਡੇ ਸਾਰਿਆਂ ਵੱਲੋਂ ਇਹਦੇ ਵਿੱਚ ਸਹਿਯੋਗ ਕੀਤਾ ਗਿਆ। ਤਾਂ ਅਸੀਂ ਜਿਹੜੀ ਹੈਗੀਆਂ ਵੱਖ-ਵੱਖ ਫੁਟੇਜ, ਸੀਸੀਟੀਵੀ ਫੁਟੇਜ ਨੂੰ ਦੇਖਿਆ, ਉਸ ਏਰੀਆ ਦੇ ਵਿੱਚ ਜਿਹੜੀ ਮੂਵਮੈਂਟ ਨੂੰ ਟਰੈਕ ਕੀਤਾ ਕਿ ਉਸ ਪਾਰਟਿਕੂਲਰ ਏਰੀਆ ਦੇ ਵਿੱਚ ਉਸ ਟਾਈਮ, ਉਸ ਰਾਤ ਤੇਈ ਤੇ ਚੌਵੀ ਦੀ ਰਾਤ ਨੂੰ ਕਿਹੜੇ-ਕਿਹੜੇ ਮੂਵਮੈਂਟ ਹੁੰਦੀ ਹੈ, ਕਿੰਨਾ ਗੱਡੀਆਂ ਆਉਂਦੀਆਂ ਨੇ ਜਾਂ ਕਿਹੜੇ ਮੋਟਰਸਾਈਕਲ ਆਉਂਦੇ ਨੇ ਜਾਂ ਕਿਹੜੇ ਸ਼ੱਕੀ ਵਿਅਕਤੀਆਂ ਦੀ ਮੂਵਮੈਂਟ ਹੁੰਦੀ ਹੈ। ਤਾਂ ਉਸ ਆਧਾਰ ਦੇ ਉੱਤੇ ਅਸੀਂ ਅਸੀਂ ਇੱਕ ਜ਼ੀਰੋ ਡਾਊਨ ਏਰੀਆ ਵੀ ਕੀਤਾ ਤੇ ਕੁਝ ਸਾਡੇ ਕੋਲ ਫਿਰ ਇਨਪੁਟ ਆਈ, ਤਾਂ ਉਸ ਦੇ ਬੇਸ ਦੇ ਉੱਤੇ ਚਾਰ ਦੋਸ਼ੀ ਅਸੀਂ ਨਾਮਜ਼ਦ ਕੀਤੇ। ਜਿਹੜੇ ਚਾਰ ਦੋਸ਼ੀ ਨਾਮਜ਼ਦ ਕੀਤੇ, ਉਹਨਾਂ ਦੇ ਵਿੱਚ ਇੱਕ ਸਾਜਨ ਸਨ ਆਫ ਮਾਰਕ, ਇੱਕ ਰੌਕੀ ਨਾਂ ਦਾ ਵਿਅਕਤੀ ਹੈਗਾ, ਇਹਦਾ ਸਨ ਆਫ ਲੇਟ ਸ਼ੌਕਤ, ਅਤੇ ਇੱਕ ਅਰਸ਼ਪ੍ਰੀਤ ਸਿੰਘ ਉਰਫ ਅਰਸ਼।